ਤੁਸੀਂ ਇਹ ਦੇਖ ਲਓ ਵੀ ਕਿੰਨੇ ਮਹਾਪੁਰਸ਼, ਕਿੰਨੇ ਸਤਪੁਰਸ਼, ਕਿੰਨੀਆਂ ਮਾਣਯੋਗ ਸ਼ਖਸੀਅਤਾਂ ਔਰ ਕਿੰਨੇ ਸੂਝਵਾਨ ਸਰੋਤੇ। ਤੁਸੀਂ ਦੇਖੋ ਵੀ ਕੋਈ ਵੀ ਐਸੀ ਅੱਖ ਨਹੀਂ ਸੀ ਜਿਹੜੀ ਨਹੀਂ ਨਮ ਹੋਈ ਸੀ, ਹਨਾ। ਇੱਕ ਪਿਤਾ ਦਾ ਧੀ ਪ੍ਰਤੀ ਕੀ ਫਰਜ਼ ਆ ਤੇ ਧੀਆਂ ਕਿੱਦਾਂ ਰੋਲ ਨਿਭਾਉਂਦੀਆਂ ਨੇ ਮਾਪਿਆਂ ਦਾ ਜ਼ਿੰਦਗੀ 'ਚ, ਮਤਲਬ 2 ਘੰਟਿਆਂ 'ਚ ਸਾਰੀ ਜ਼ਿੰਦਗੀ ਗਰੇਵਾਲ ਸਾਹਿਬ ਹੋਣਾਂ ਨੇ ਦਿਖਾਤੀ। ਆਪਣੀ ਜ਼ਿੰਦਗੀ ਵਿੱਚ ਸਤਿਗੁਰੂ ਗਰੀਬ ਨਵਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੀ ਅਹਿਮੀਅਤ ਆ, ਸਤਿਗੁਰਾਂ ਦੀ ਕੀ ਅਹਿਮੀਅਤ ਆ, ਉਹ ਤੁਹਾਨੂੰ ਇਸ ਫਿਲਮ ਵਿੱਚ ਸਿੱਖਣ ਨੂੰ ਮਿਲੂਗਾ। ਸੋ ਇਹੋ ਜਿਹੀਆਂ ਜਿਹੜੀਆਂ ਫਿਲਮਾਂ ਨੇ, ਇਹ ਮਹੀਨੇ 'ਚ ਇੱਕ ਵਾਰੀ ਨਹੀਂ, ਇਹ ਤਾਂ 15 ਦਿਨਾਂ ਬਾਅਦ ਹਰ ਇੱਕ ਫਿਲਮ ਇਦਾਂ ਦੀ ਆਉਣੀ ਚਾਹੀਦੀ ਆ।
Baba Gulab Singh ji ਸਾਡੇ ਨਾਲ ਹੈਗੇ ਨੇ। ਬਾਬਾ ਜੀ, ਫਿਲਮ ਦੇਖ ਕੇ ਆਏ ਹੋ, ਅਰਦਾਸ ਦੇ ਬਾਰੇ ਕੀ ਕਹਿੰਦੇ ਹੋ? ਬਹੁਤ ਵੱਡੀ ਬਲੇਸਿੰਗ ਹੈ ਜਿਹੜੀ ਅਸੀਂ ਲੈ ਕੇ ਸਿਨੇਮਾ ਘਰਾਂ ਦੇ ਵਿੱਚੋਂ ਬਾਹਰ ਨਿਕਲੇ ਹਾਂ।
ਭੈਣ ਜੀ, ਤੁਸੀਂ ਇਹ ਦੇਖ ਲਓ ਵੀ ਕਿੰਨੇ ਮਹਾਪੁਰਸ਼, ਕਿੰਨੇ ਸਤਪੁਰਸ਼, ਕਿੰਨੀਆਂ ਮਾਣਯੋਗ ਸ਼ਖਸੀਅਤਾਂ ਔਰ ਕਿੰਨੇ ਸੂਝਵਾਨ ਸਰੋਤੇ। ਤੁਸੀਂ ਦੇਖੋ ਵੀ ਕੋਈ ਵੀ ਐਸੀ ਅੱਖ ਨਹੀਂ ਸੀ ਜਿਹੜੀ ਨਹੀਂ ਨਮ ਹੋਈ ਸੀ, ਹਨਾ। ਇੱਕ ਪਿਤਾ ਦਾ ਧੀ ਪ੍ਰਤੀ ਕੀ ਫਰਜ਼ ਆ ਤੇ ਧੀਆਂ ਕਿੱਦਾਂ ਰੋਲ ਨਿਭਾਉਂਦੀਆਂ ਨੇ ਮਾਪਿਆਂ ਦਾ ਜ਼ਿੰਦਗੀ 'ਚ, ਮਤਲਬ 2 ਘੰਟਿਆਂ 'ਚ ਸਾਰੀ ਜ਼ਿੰਦਗੀ ਗਰੇਵਾਲ ਸਾਹਿਬ ਹੋਣਾਂ ਨੇ ਦਿਖਾਤੀ। ਮੈਂ ਕਹਿੰਦਾ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗਾ। ਐਸੇ ਵਿਰਾਗ 'ਚ ਲੈ ਗਏ ਸੀਗੇ ਵੀ ਪਤਾ ਨਹੀਂ, ਸਮਾਂ ਥੰਮਿਆ ਗਿਆ ਸੀ ਇੱਕ ਵਾਰੀ।
ਸੋ ਇਸ ਫਿਲਮ ਦੇ ਵਿੱਚ ਹਰ ਕਿਸੇ ਦੀ ਪ੍ਰੋਬਲਮ ਦਿਖਾਈ ਗਈ ਹੈ, ਉਸ ਪ੍ਰੋਬਲਮ ਦਾ ਹੱਲ ਕਿਵੇਂ ਹੁੰਦਾ ਹੈ, ਪਰਮਾਤਮਾ ਨੂੰ ਯਾਦ ਕਰਨਾ, ਪਰਮਾਤਮਾ ਦਾ ਭਾਣਾ ਮੰਨ ਕੇ ਹਰ ਸਟੈਪ ਜ਼ਿੰਦਗੀ ਦੇ ਵਿੱਚ ਪੱਟਣਾ, ਇਹ ਲਾਈਫ ਲੈਸਨ ਜਿਹੜਾ ਆਪਾਂ ਨੂੰ ਅਰਦਾਸ ਫਿਲਮ ਦੇ ਵਿੱਚ ਮਿਲਿਆ, ਕਿਉਂਕਿ ਅਸੀਂ ਬਹੁਤ ਵਾਂਝੇ ਹਾਂ ਇਹਨਾਂ ਚੀਜ਼ਾਂ ਤੋਂ।
ਆਪਣੀ ਜ਼ਿੰਦਗੀ ਵਿੱਚ ਸਤਿਗੁਰੂ ਗਰੀਬ ਨਵਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੀ ਅਹਿਮੀਅਤ ਆ, ਸਤਿਗੁਰਾਂ ਦੀ ਕੀ ਅਹਿਮੀਅਤ ਆ, ਉਹ ਤੁਹਾਨੂੰ ਇਸ ਫਿਲਮ ਵਿੱਚ ਸਿੱਖਣ ਨੂੰ ਮਿਲੂਗਾ। ਔਰ ਰਜਾ ਵਿੱਚ ਰਹਿ ਕੇ ਕਿੱਦਾਂ ਜ਼ਿੰਦਗੀ ਜਿਉਣੀ ਆ, ਉਹ ਵੀ ਇਸ ਫਿਲਮ ਵਿੱਚ ਤੁਹਾਨੂੰ ਸਿੱਖਣ ਨੂੰ ਮਿਲੂਗਾ। ਔਰ ਤੁਸੀਂ ਆਪਣੀਆਂ ਜਿੱਦਾਂ ਹੁਣ ਦਿਨ ਰਾਤ ਆਪਾਂ ਫੋਨਾਂ ਤੇ ਲੱਗੇ ਰਹਿੰਦੇ ਆ, ਕੋਈ ਮਾਂ ਨੂੰ ਨਹੀਂ ਪੁੱਛਦਾ, ਕੋਈ ਪਿਓ ਨੂੰ ਨਹੀਂ ਪੁੱਛਦਾ, ਕੋਈ ਭੈਣ ਭਰਾਵਾਂ ਨੂੰ ਨਹੀਂ ਪੁੱਛਦਾ। ਜਦੋਂ ਤੁਸੀਂ ਦੇਖੋਗੇ, ਤੁਹਾਨੂੰ ਆਪਣੀ ਜ਼ਿੰਦਗੀ 'ਚ ਇਹ ਮਹਿਸੂਸ ਹੋਊਗਾ ਵੀ ਅਸੀਂ ਰੀਅਲੀ ਸਾਡੀ ਜੇ ਇਹ ਸਟੋਰੀ ਚੱਲ ਰਹੀ ਆ। ਤੇ ਜਦੋਂ ਤੁਸੀਂ ਇਦਾਂ ਮਤਲਬ ਦੇਖੋਗੇ ਨਾ, ਤੇ ਆਪਣੇ ਫਰਜ਼ਾਂ ਪ੍ਰਤੀ ਵੀ ਤੁਸੀਂ ਅਵੇਅਰ ਹੋਵੋਗੇ।
ਜਿਵੇਂ ਗੁਰਪ੍ਰੀਤ ਘੁੱਗੀ ਜੀ ਨੇ ਵੌਇਸ ਓਵਰਸ ਕੀਤੇ ਨੇ, ਗੁਰਪ੍ਰੀਤ ਘੁੱਗੀ ਜੀ ਨੇ ਹਰ ਸ਼ਬਦ ਤੁਕਾਂ ਦੇ ਨਾਲ ਸਮਝਾਇਆ। ਅਸੀਂ ਗੁਰਬਾਣੀ ਪੜ੍ਹਦੇ ਹਾਂ ਲੇਕਿਨ ਉਸ ਤੇ ਅਮਲ ਨਹੀਂ ਕਰਦੇ। ਆਪਾਂ ਨੂੰ ਗੁਰਬਾਣੀ ਦੀਆਂ ਤੁਕਾਂ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਸਿਰਫ ਪੜ੍ਹ ਕੇ ਰੱਖ ਦਿੰਦੇ ਹਾਂ ਨਿਤਨੇਮ, ਗੁਟਕਾ ਸਾਹਿਬ। ਸੋ ਇਸ ਚੀਜ਼ ਦੇ ਬਾਰੇ ਤੁਸੀਂ ਕੀ ਕਹਿੰਦੇ ਹੋ? ਕਿਉਂਕਿ ਗੁਰੂ ਦਾ ਨਾਮ ਆਪਾਂ ਨੂੰ ਲੱਗਦਾ ਕਿ ਲੈਣਾ ਜ਼ਰੂਰੀ ਹੈ, ਪਰ ਉਸ ਚੀਜ਼ ਤੇ ਇੰਪਲੀਮੈਂਟ ਕਰਨਾ ਵੀ ਉਨਾ ਹੀ ਜ਼ਰੂਰੀ ਹੁੰਦਾ ਜੋ ਅਸੀਂ ਨਹੀਂ ਕਰਦੇ।
ਜੀ ਬਿਲਕੁਲ ਭੈਣ ਜੀ, ਜਦੋਂ ਜਿੱਦਾਂ ਜਿੱਦਾਂ ਲੋਕੀ ਫਿਲਮ ਦੇਖਣਗੇ, ਜਿੱਦਾਂ ਜਿੱਦਾਂ ਲੋਕੀ ਇਹਨੂੰ ਸਿਨੇਮਾ ਘਰਾਂ 'ਚ ਆਉਣਗੇ, ਤਾਂ ਗੁਰਬਾਣੀ ਇੱਕ ਬਹੁਤ ਵੱਡੀ ਸੇਧ ਦੇ ਰਹੀ ਆ, ਜਿਹੜਾ ਕਿ ਅਸੀਂ ਚਾਹੇ ਹੁਣ ਸਮਝ ਲਈਏ ਤੇ ਚਾਹੇ ਬਾਅਦ ਵਿੱਚ ਸਮਝ ਲਈਏ। ਸੋ ਇਹੋ ਜਿਹੀਆਂ ਜਿਹੜੀਆਂ ਫਿਲਮਾਂ ਨੇ, ਇਹ ਮਹੀਨੇ 'ਚ ਇੱਕ ਵਾਰੀ ਨਹੀਂ, ਇਹ ਤਾਂ 15 ਦਿਨਾਂ ਬਾਅਦ ਹਰ ਇੱਕ ਫਿਲਮ ਇਦਾਂ ਦੀ ਆਉਣੀ ਚਾਹੀਦੀ ਆ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਜਿੱਦਾਂ ਪਹਿਲਾਂ ਬੀਬੀ ਰਜਨੀ ਫਿਲਮ ਆਈ ਆ, ਉਦੋਂ ਪਹਿਲਾਂ ਮਸਤਾਨੇ ਫਿਲਮ ਆਈ ਸੀਗੀ, ਤੇ ਹੁਣ ਜਿਹੜੀ ਆ ਅਰਦਾਸ ਫਿਲਮ 3 ਗਰੇਵਾਲ ਸਾਹਿਬ ਹੋਣਾਂ ਨੇ ਕਰੀ ਆ। ਆਡੀਅੰਸ ਇੰਨੇ ਕੁ ਜ਼ਿਆਦਾ ਸਿਨੇਮਾ ਘਰਾਂ 'ਚ ਐਡਾ ਉਤਸ਼ਾਹਤ ਲੈ ਕੇ ਤੁਸੀਂ ਜਾਓ ਤੇ ਇਹਨਾਂ ਨੂੰ ਮਜਬੂਰ ਹੋਣਾ ਪਵੇ ਸਾਡਾ ਸਿੱਖ ਇਤਿਹਾਸ ਲੋਕਾਂ ਤੱਕ, ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਵਾਸਤੇ। ਸੋ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਆ। ਮੈਂ ਇਹ ਸਾਰੀ ਸੰਗਤ ਦੇ ਚਰਨਾਂ 'ਚ ਹੀ ਬੇਨਤੀ ਕਰਦਾ, ਇਹ ਗਰੇਵਾਲ ਸਾਹਿਬ ਹੋਣਾਂ ਨੇ ਫਿਲਮ ਨਹੀਂ ਬਣਾਈ, ਇਹ ਤਾਂ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਹੀ ਸੱਦੇ ਦਿੱਤੇ ਸੀ ਇਹਨਾਂ ਨੂੰ ਤੇ ਉੱਥੇ ਹਜੂਰ ਸਾਹਿਬ ਦੇ ਸੰਗਤਾਂ ਨੂੰ ਉਹਦੇ ਵਿੱਚ ਦਰਸ਼ਨ ਕਰਾਏ ਨੇ ਤੇ ਉੱਥੇ ਅਰਦਾਸਾਂ ਕਰਾਈਆਂ, ਉੱਥੇ ਸਿਜਦੇ ਕੀਤੇ ਨੇ। ਤੇ ਬਹੁਤ ਬਹੁਤ ਸਾਰੀ ਟੀਮ ਨੂੰ ਵਧਾਈਆਂ ਤੇ ਤੁਸੀਂ ਸਾਰੇ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਭੈਣੇ।